ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ unlimited Gyan। ਇੱਕ ਖਬਰ ਜੋ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖੀ ਹੋਵੇਗੀ। ਇੱਕ ਨੌਜਵਾਨ ਬੱਚੀ ਗੁਰਸਿੱਖ ਭੈਣ ਜੋ ਕਿ ਜੱਜ ਦਾ ਪੇਪਰ ਦੇਣ ਦੇ ਲਈ ਰਾਜਸਥਾਨ ਪਹੁੰਚਦੀ ਹੈ। ਸਾਬਤ ਸੂਰਤ ਇਹ ਭੈਣ ਜਿਸ ਦੇ 5 ਕਕਾਰ ਧਾਰਨ ਕੀਤੇ ਹੋਏ ਨੇ, ਅੰਮ੍ਰਿਤਧਾਰੀ ਇਹ ਭੈਣ ਸੀ, ਉਸ ਨੂੰ ਪੇਪਰ ਦੇ ਵਿੱਚ ਪੇਪਰ ਦੇਣ ਤੋਂ ਰੋਕਿਆ ਜਾਂਦਾ ਹੈ। ਪੇਪਰ ਦੇ ਜੋ ਪ੍ਰੀਖਿਆ ਕੇਂਦਰ ਹੈ ਉਸ ਦੇ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ, ਕਿਉਂਕਿ ਜੋ ਉੱਥੇ ਸੁਰੱਖਿਆ ਕਰਮਚਾਰੀ ਤਾਇਨਾਤ ਹੁੰਦੇ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਆਪਣੀ ਕਕਾਰ, ਆਪਣਾ ਕੜਾ ਇੱਥੇ ਉਤਾਰ ਦੇਵੋ ਅਤੇ ਉਸ ਤੋਂ ਬਾਅਦ ਤੁਸੀਂ ਅੱਗੇ ਪੇਪਰ ਦੇ ਵਿੱਚ ਜਾ ਸਕਦੇ ਹੋ। ਤਾਂ ਇਸ ਭੈਣ ਵੱਲੋਂ ਹਵਾਲਾ ਦਿੱਤਾ ਜਾਂਦਾ ਹੈ ਸੰਵਿਧਾਨ ਦੇ ਵਿੱਚ ਆਰਟੀਕਲ 25 ਦਾ, ਜਿਸ ਦੇ ਵਿੱਚ ਸਿੱਖਾਂ ਨੂੰ ਸਾਫ਼ ਤੌਰ 'ਤੇ ਇਹ ਅਧਿਕਾਰ ਮਿਲਿਆ ਕਿ ਉਹ ਆਪਣੇ ਕਕਾਰ ਲੈ ਕੇ ਕਿਤੇ ਵੀ ਜਾ ਸਕਦੇ ਨੇ। ਕਕਾਰ ਧਾਰਨ ਕਰਕੇ ਕੀਤਾ ਕੋਈ ਵੀ ਗੁਰਸਿੱਖ ਨੌਜਵਾਨ ਬੱਚਾ, ਬਜ਼ੁਰਗ ਕਿਤੇ ਵੀ ਜਾ ਸਕਦਾ ਹੈ। ਆਰਟੀਕਲ 25 ਦੇ ਅਧੀਨ ਇਹ ਅਧਿਕਾਰ ਭਾਰਤ ਦੇ ਵਿੱਚ ਸਿੱਖਾਂ ਨੂੰ ਮਿਲਦੇ ਨੇ। ਪਰ ਫਿਰ ਵੀ ਜੋ ਮੌਕੇ 'ਤੇ ਸੁਰੱਖਿਆ ਅਧਿਕਾਰੀ ਹੁੰਦੇ ਨੇ ਉਹਨਾਂ ਵੱਲੋਂ ਹੋਰ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਬੁਲਾਇਆ ਜਾਂਦਾ ਅਤੇ ਹਵਾਲਾ ਦਿੱਤਾ ਜਾਂਦਾ ਜੋ ਪ੍ਰੀਖਿਆ ਕੇਂਦਰ ਦੇ ਇੱਕ ਨੋਟਿਸ ਦਾ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਕਿਸ ਤਰ੍ਹਾਂ ਦੇ ਕੱਪੜੇ ਹੋਣੇ ਚਾਹੀਦੇ ਨੇ, ਜਿਸ ਦੇ ਵਿੱਚ ਕਿਹਾ ਗਿਆ ਫਾਰਮਲ ਪੈਂਟ ਹੋਣੀ ਚਾਹੀਦੀ ਹੈ, ਟੀ-ਸ਼ਰਟ ਪਾਈ ਹੋਣੀ ਚਾਹੀਦੀ ਹੈ, ਜਦ ਕਿ ਕਿਤੇ ਵੀ ਇਹ ਮੈਂਸ਼ਨ ਨਹੀਂ ਸੀ ਕਿ ਜੋ ਗੁਰਸਿੱਖ ਬੱਚੇ ਨੇ, ਗੁਰਸਿੱਖ ਜੋ ਵਿਦਿਆਰਥੀ ਪ੍ਰੀਖਿਆਰਥੀ ਪ੍ਰੀਖਿਆ ਦੇਣ ਦੇ ਲਈ ਆ ਰਹੇ ਨੇ, ਉਹਨਾਂ ਦੇ ਲਈ ਕੀ ਡਰੈਸ ਕੋਡ ਹੈ। ਇਸ ਤਰ੍ਹਾਂ ਦੀ ਕੋਈ ਵੀ ਉਸ ਦੇ ਵਿੱਚ ਗੱਲ ਮੈਂਸ਼ਨ ਨਹੀਂ ਕੀਤੀ ਹੋਈ ਸੀ, ਕਿਉਂਕਿ ਇਸ ਭੈਣ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਵੱਲੋਂ ਪਹਿਲਾਂ ਹੀ ਇਹ ਗੱਲ ਕਹੀ ਜਾਂਦੀ ਕਿ ਕਿਰਪਾਨ ਧਾਰਨ ਕੀਤੇ ਕਿਸੇ ਵੀ ਗੁਰਸਿੱਖ ਨੂੰ ਪੇਪਰ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਹੈ, ਤਾਂ ਉਹ ਕਦੇ ਵੀ ਇੱਥੇ ਨਹੀਂ ਆਉਂਦੀ। ਇਸ ਭੈਣ ਨੇ ਇਹ ਵੀ ਦੋਸ਼ ਲਾਇਆ ਕਿ ਕੁਝ ਹੋਰ ਵੀ ਨੌਜਵਾਨ ਸਨ ਜਿਨ੍ਹਾਂ ਨੇ ਕਿਰਪਾਨ ਕੜਾ ਧਾਰਨ ਕੀਤਾ ਹੋਇਆ ਸੀ, ਉਹਨਾਂ ਨੂੰ ਜਦੋਂ ਉਤਾਰਿਆ, ਕਿਹਾ ਉਤਾਰਨ ਲਈ, ਤਾਂ ਉਹਨਾਂ ਨੇ ਆਪਣੇ ਕਕਾਰ ਉਤਾਰ ਦਿੱਤੇ। ਇਸ ਭੈਣ ਨੇ ਕਿਹਾ ਕਿ ਉਸ ਦੇ ਲਈ ਇਸ ਜੱਜ ਦੀ ਪ੍ਰੀਖਿਆ ਤੋਂ ਜ਼ਰੂਰੀ ਆਪਣੇ ਕਕਾਰ ਹਨ, ਗੁਰੂ ਵੱਲੋਂ ਬਖਸ਼ੇ ਇਹ ਕਕਾਰ ਉਸ ਦੇ ਲਈ ਜ਼ਿਆਦਾ ਜ਼ਰੂਰੀ ਨੇ, ਪੇਪਰ ਉਸ ਦੇ ਲਈ ਜ਼ਰੂਰੀ ਨਹੀਂ ਹੈ। ਜੇਕਰ ਇਹ ਪ੍ਰੀਖਿਆ ਲੈਣ ਵਾਲੇ ਪਹਿਲਾਂ ਹੀ ਦੱਸ ਦਿੰਦੇ ਤਾਂ ਉਹ ਇੱਥੇ ਨਾ ਹੀ ਆਉਂਦੀ। ਤਾਂ ਇੱਥੇ ਦੱਸ ਦਈਏ ਕਿ ਇਸ ਤਰ੍ਹਾਂ ਦੇ ਧੱਕਾ ਪਹਿਲਾਂ ਨਹੀਂ ਹੈ, ਅੱਗੇ ਵੀ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਸਿਰਫ ਸਿੱਖਾਂ ਦੇ ਨਾਲ ਹੀ ਇਸ ਤਰ੍ਹਾਂ ਦੇ ਧੱਕੇ ਬਾਰੇ ਸੁਣਦੇ ਹੋ। ਇਸ ਤੋਂ ਇਲਾਵਾ ਇੱਕ ਹਰਿਆਣੇ ਤੋਂ ਵੀ ਖਬਰ ਆਈ ਹੈ, ਜਿੱਥੇ ਇੱਕ ਨੌਜਵਾਨ ਨੂੰ ਜੋ ਗੁਰਸਿੱਖ ਅੰਮ੍ਰਿਤਧਾਰੀ ਹੈ, ਉਸ ਨੂੰ ਵੀ ਪੇਪਰ ਦੇਣ ਤੋਂ ਰੋਕਿਆ ਗਿਆ ਕਿ ਤੇਰੇ ਹੱਥ ਦੇ ਵਿੱਚ ਕੜਾ ਪਾਇਆ ਹੋਇਆ, ਤੂੰ ਕਿਰਪਾਨ ਪਾ ਕੇ ਤਾਂ ਅੰਦਰ ਜਾ ਸਕਦਾ ਪਰ ਕੜਾ ਉਤਾਰਨਾ ਪਵੇਗਾ। ਪਰ ਗੁਰੂ ਦੇ ਬਖਸ਼ੇ, ਗੁਰੂ ਦੀ ਮੋਹਰ ਪੰਜ ਇਹਨਾਂ ਕਕਾਰਾਂ ਨੂੰ ਕੋਈ ਵੀ ਗੁਰਸਿੱਖ ਨਹੀਂ ਉਤਾਰ ਸਕਦਾ, ਜਿਸ ਕਰਕੇ ਉੱਥੇ ਕਾਫੀ ਹੰਗਾਮਾ ਹੋਇਆ। ਜੋ ਸਿੱਖ ਐਕਟਿਵਿਸਟ ਸਨ ਜਾਂ ਸੰਸਥਾਵਾਂ ਸਨ, ਉਹ ਉੱਥੇ ਪਹੁੰਚੀਆਂ ਅਤੇ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ। ਹਾਲਾਂਕਿ ਉਸ ਤੋਂ ਬਾਅਦ ਇਸ ਨੌਜਵਾਨ ਨੂੰ ਤਾਂ ਇਜਾਜ਼ਤ ਦੇ ਦਿੱਤੀ ਗਈ, ਪਰ ਉਹ ਭੈਣ ਜੋ ਜੱਜ ਦਾ ਪੇਪਰ ਦੇਣ ਦੇ ਲਈ ਗਈ ਸੀ ਉਸ ਦਾ ਪੇਪਰ ਕੈਂਸਲ ਹੋ ਗਿਆ। ਉਸ ਭੈਣ ਨੇ ਕਿਹਾ 10 ਵਜੇ ਦਾ ਸਮਾਂ ਸੀ ਪੇਪਰ ਦੇਣ ਦਾ, ਪਰ ਉਹ ਪੇਪਰ ਦੇ ਲਈ 9 ਵਜੇ ਸਭ ਤੋਂ ਪਹਿਲਾਂ ਪਹੁੰਚੀ ਅਤੇ ਸਭ ਤੋਂ ਪਹਿਲਾਂ ਹੀ ਉਸ ਨੂੰ ਬਾਹਰ ਕੱਢਿਆ ਗਿਆ। ਤਾਂ ਦੋਸਤੋ, ਸੋਚਣ ਵਾਲੀ ਗੱਲ ਹੈ, ਸੰਸਥਾਵਾਂ ਨੂੰ, ਜੋ ਸਾਡੀ SGPC ਹੈ ਜਾਂ ਹੋਰ ਸਾਡੀਆਂ ਸੰਸਥਾਵਾਂ ਨੇ, ਉਹਨਾਂ ਨੂੰ ਜ਼ਰੂਰਤ ਹੈ ਇਸ ਗੱਲ 'ਤੇ ਧਿਆਨ ਦੇਣ ਦੀ।
ਕਿਉਂਕਿ ਇਹ ਗੱਲ ਆਮ ਤੌਰ ਤੇ ਸਾਰੇ ਗੱਲ ਕਰਦੇ ਨੇ ਕਿ ਜੋ punjabi ਨੌਜਵਾਨ ਨੇ, ਖਾਸ ਤੌਰ ਤੇ ਸਿੱਖ ਨੌਜਵਾਨ ਨੇ, ਉਹ punjab ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ। ਲੋੜ ਹੈ punjab ਦੇ ਵਿੱਚ ਰਹਿ ਕੇ ਵੱਡੇ ਅਹੁਦਿਆਂ 'ਤੇ ਉਹਨਾਂ ਨੂੰ ਪਹੁੰਚਣ ਦੀ, ਪਰ ਜੇਕਰ ਕੋਈ ਇਸ ਤਰ੍ਹਾਂ ਦੀ ਭੈਣ, ਇਸ ਤਰ੍ਹਾਂ ਦਾ ਕੋਈ ਬੱਚਾ ਵੱਡੇ ਅਹੁਦੇ 'ਤੇ ਪਹੁੰਚਦਾ ਹੈ, ਉਸ ਦੀ ਜੋ ਜੱਜ ਦੇ ਪੇਪਰ ਦੇਣ ਦੇ ਲਈ ਪਹੁੰਚਿਆ ਤਾਂ ਉਸਨੂੰ ਪੇਪਰ ਹੀ ਨਹੀਂ ਦੇਣ ਦਿੱਤਾ ਗਿਆ, ਤਾਂ ਕਿਸ ਤਰ੍ਹਾਂ ਹੋਵੇਗਾ ਕਿ ਸਿੱਖ ਨੌਜਵਾਨ ਵੱਡੇ ਅਹੁਦਿਆਂ 'ਤੇ ਪਹੁੰਚਣਗੇ, ਵੱਡੇ ਅਧਿਕਾਰੀ ਬਣਨਗੇ, ਹੋਰ ਵੱਡੀ ਵੱਡੀਆਂ ਪਾਵਰਾਂ ਇਹਨਾਂ ਦੇ ਹੱਥਾਂ ਦੇ ਵਿੱਚ ਆਉਣਗੀਆਂ? ਕਿਵੇਂ ਮੁਮਕਿਨ ਹੋਵੇਗਾ ਜੇ ਇਸ ਤਰ੍ਹਾਂ ਹੀ ਭੇਦਭਾਵ ਕੀਤਾ ਜਾਵੇਗਾ? ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਉਹ ਇਹ ਪੂਰੀ ਵੀਡੀਓ ਵੀ ਦੇਖੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ। ਇੱਕ ਮੁਹਿੰਮ ਬਣਨੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕਿਸੇ ਬੱਚੇ ਨੂੰ, ਕਿਸੇ ਭੈਣ ਨੂੰ, ਕਿਸੇ ਭਰਾ ਨੂੰ ਇਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਜੀ।
ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ, ਕਿੰਨਾ ਉਹ ਅਲਾਉ ਕਰ ਸਕਦੇ ਆ। They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ। ਆ ਪੂਰਨਿਮਾ ਯੂਨੀਵਰਸਿਟੀ, ਜੈਪੁਰ ਡਿਸਟ੍ਰਿਕਟ, ਰਾਜਸਥਾਨ ਜੁਡੀਸ਼ਰੀ ਦਾ ਪੇਪਰ ਹੈ ਐਂਡ ਐਜ਼ ਅ ਕੈਂਡੀਡੇਟ ਮੈਂ ਵੀ ਇਸ ਯੂਨੀਵਰਸਿਟੀ 'ਚ ਅਪੀਅਰ ਹੋਣ ਲਈ ਆਈ ਹਾਂ। ਮੇਰਾ ਰੋਲ ਨੰਬਰ ਇਸ ਲਿਸਟ 'ਚ ਲੱਗਾ ਹੋਇਆ ਹੈ। ਫੀਸ ਪ੍ਰੋਪਰ ਹੈ। ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ। ਆਰਟੀਕਲ 25 ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ ਕੈਰੀ ਕਰ ਸਕਦੀ ਹਾਂ, ਬਟ ਇਹ ਜੁਡੀਸ਼ਰੀ ਐਗਜ਼ਾਮ ਦੇ ਲਈ ਮੈਨੂੰ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸੀਫਿਕ ਆਰਡਰਸ ਨੇ ਕਿ ਕਿਰਪਾਨ, ਕੜਾ ਕੁਝ ਵੀ ਕੈਰੀ ਨਹੀਂ ਹੋ ਸਕਦਾ। ਇੱਕ ਕਲੌਜ਼ ਮੈਨੂੰ ਪੜ੍ਹ ਕੇ ਸੁਣਾਇਆ ਗਿਆ ਆ ਕਿ ਕੀ ਡਰੈਸ ਕੋਡ ਹੋਣਾ ਚਾਹੀਦਾ ਕਿਸੇ ਫੀਮੇਲ ਦਾ: ਟਰਾਊਜ਼ਰ, ਜੀਨਸ, ਟੀ-ਸ਼ਰਟਸ, ਕੋਈ ਆਬਜੈਕਟ ਜੋ ਆਇਰਨ ਜਾਂ ਕੋਈ ਇਸ ਤਰ੍ਹਾਂ ਦਾ ਸ਼ਾਰਪ ਆਬਜੈਕਟ ਨਹੀਂ ਕੈਰੀ ਕਰ ਸਕਦੇ। ਬਟ ਉਹਦੇ ਚ ਅਗਰ ਇੱਕ ਸਿੱਖ ਦੀ ਕਿਰਪਾਨ ਨਹੀਂ ਅਲਾਉਡ ਸੀਗੀ, ਇੱਕ ਨਾਲ ਕਲੌਜ਼ ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿੱਖ ਬਿਨਾਂ ਕਿਰਪਾਨ ਤੋਂ ਅਸੀਂ ਅਲਾਉ ਕਰਾਂਗੇ, ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ। ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਦਾ ਫਾਰਮ ਫਿਲ ਨਾ ਕਰਦੀ, ਇੱਥੇ ਅਪੀਅਰ ਹੋਣ ਹੀ ਨਾ ਆਂਦੀ। ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਗੇਟ ਦੇ ਬਾਹਰ ਨਾ ਖੜੀ ਹੁੰਦੀ। 10 ਵਜੇ ਪੇਪਰ ਸਟਾਰਟ ਹੋਣਾ ਸੀ, ਜੋ ਹੋ ਚੁੱਕਾ ਹੈ। 9:15 ਐਂਟਰੀ ਸਟਾਰਟ ਹੋਈ ਸੀ। I was the first person ਜਿਹੜਾ ਉਸ ਲਾਈਨ 'ਚ ਖੜਿਆ ਸੀਗਾ, ਸਭ ਤੋਂ ਪਹਿਲੇ ਅੰਦਰ ਗਿਆ ਸੀਗਾ ਐਂਡ ਮੈਨੂੰ ਸਭ ਤੋਂ ਪਹਿਲੇ ਬਾਹਰ ਕੀਤਾ ਗਿਆ ਹੈ। ਲਾਸਟ ਈਅਰ ਸੇਮ ਇਸ਼ੂ ਫੇਸ ਕੀਤਾ ਗਿਆ ਸੀਗਾ, ਇਸ ਸਾਲ ਫੇਰ, ਮੇਬੀ ਨੈਕਸਟ ਈਅਰ, ਹਰ ਸਾਲ ਬੱਚੇ ਫੇਰ ਫੇਸ ਕਰਦੇ ਹੋਣਗੇ। ਐਂਡ they are saying ਆਪ ਉਤਾਰ ਦੋ ਔਰ ਅੰਦਰ ਚਲੇ ਜਾਓ।
जिन्होंने उतार दिया, वो पेपर देने चले गए, उनके लिए पेपर इंपॉर्टेंट था। और ये मुझे ਹੁਣ बताएंगे कि मेरे लिए क्या इंपॉर्टेंट है। मेरे लिए किरपान एक अमृतधारी सिख के लिए इंपॉर्टेंट है या नहीं? मैं उतार सकती हूँ, इतना इजी है तो ये मुझे बताएंगे। अगर किसी को इससे नहीं फर्क पड़ता तो मे बी बच्चे नेक्स्ट ईयर जो नहीं उतारेंगे, वो मेरे से ऐसे ही ऐसे सेंटर्स के बाहर खड़े होंगे। रोल नंबर लिस्ट पे है, डॉक्यूमेंट्स मेरे पास है, फीस मैंने पे की है, विद प्रेपरेशन मैं अपीयर होने आई हूँ, but they are not allowing me and even they are not telling who is the nodal officer at present ਜਿਹੜਾ ਇਸ ਸੈਂਟਰ ਤੇ ਕੰਡਕਟ ਕਰਾ ਰਿਹਾ ਹੈ। ਉਹ ਮੈਨੂੰ ਆਪਣਾ ਨਾਮ, ਇਨਫੋਰਮੇਸ਼ਨ ਵੀ ਨਹੀਂ ਦੇ ਰਹੇ ਕਿ ਨੋਡਲ ਆਫੀਸਰ ਕੌਣ ਹੈ। They are saying ਕਿ ਹਾਈ ਕੋਰਟ ਰਜਿਸਟਰਾਰ ਨਾਲ ਡਾਇਰੈਕਟ ਕੰਟੈਕਟ ਕਰੋ। ਹਰ ਸੈਂਟਰ ਦੇ ਲਈ ਨੋਡਲ ਆਫੀਸਰ ਅਪਾਇੰਟ ਹੁੰਦਾ ਹੈ, ਬਟ ਮੈਨੂੰ ਕਹਿ ਰਿਹਾ ਕਿ ਡਾਇਰੈਕਟ ਤੁਸੀਂ ਇਸ ਸੈਂਟਰ ਦੀ ਪ੍ਰੋਬਲਮ ਲਈ ਨੋਡਲ ਆਫੀਸਰ ਨਾਲ ਨਹੀਂ, ਸਿੱਧਾ ਰਜਿਸਟਰਾਰ ਨਾਲ ਆਫ ਹਾਈ ਕੋਰਟ ਕੰਟੈਕਟ ਕਰੋ। I don't know what is the reason. I don't have any problem if they are going to mention in the next year exam a single clause that Amritdhari Sikhs are not allowed. They will be allowed only if they will remove their kirpan, kada, these things all.
ਹਰ ਰੋਜ਼ ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਆਜ਼ਾਦ ਕਰਵਾਇਆ, ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ, ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ ਸੈਂਟਰ ਦੀ, ਉਹ ਗੁਰੂ ਤੇਗ ਬਹਾਦਰ ਜੀ ਦੀ ਜਾਂ ਜਿਹੜੀ ਆ ਸ਼ਹੀਦੀ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਣ ਦੇ ਦਾਅਵੇ ਕਰਦੀ ਆ। ਪਰ ਅੱਜ ਸਾਨੂੰ ਰੋਜ਼ ਐਸੀ ਖਬਰ ਮਿਲਦੀ ਆ ਜਿਹਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ, ਸਿੱਖਾਂ ਦੀ ਹੋਂਦ ਤੇ, ਸਿੱਖਾਂ ਦੀ ਪਛਾਣ ਤੇ ਹਮਲਾ ਕੀਤਾ ਜਾਂਦਾ। ਕੱਲ ਹਰਿਆਣੇ ਦੇ ਵਿੱਚ ਇੱਕ ਬੱਚਾ ਵਾ ਜਿਹੜਾ ਨੀਟ ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ, ਮਾਨਸਿਕ ਤੌਰ ਤੇ ਪੀੜਾ ਕੀਤੀ ਗਈ। ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਜੁਡੀਸ਼ੀਅਲ ਦਾ ਟੈਸਟ ਦੇਣਾ, ਉੱਥੇ ਉਹਨੂੰ ਬਾਹਰ ਖੜਾ ਕੀਤਾ ਗਿਆ, ਉਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਹਾਲੇ ਵੀ ਵਿਚਾਰੀ ਬਾਹਰ ਖੜੀ ਆ, ਬੜਾ ਮਾਯੂਸ ਮਨ ਦੇ ਨਾਲ। ਸੋ ਮੈਂ ਸਮੁੱਚੇ ਲੋਕਾਂ ਨੂੰ, ਮਾਨਵਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ, ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ, ਪੱਗਾਂ 'ਚ ਸਿਰ ਫਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚੁਣੌਤੀ ਦਿੰਦਾ ਕਿ ਘੱਟੋ ਘੱਟ ਇਹ ਕੁਝ ਜਿਹੜਾ ਵਾਪਰ ਰਿਹਾ, ਇਸ ਦੇ ਉੱਤੇ ਕੁਝ ਦੇਖੋ। ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲਾਹਨਤਾਂ ਪਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਇਹਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਆ। ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ, ਉਸ ਦੇ ਨਾਲ ਅਸੀਂ ਡਟ ਕੇ ਖੜੇ ਆ। ਪਰ ਸਮੁੱਚੇ ਆਵਾਮ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ, ਕਿਉਂਕਿ ਸਿੱਖੀ ਦਾ ਕਕਾਰ ਸਿੱਖ ਦਾ ਇੱਕ ਅੰਗ ਹੁੰਦਾ, ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਦਵਾਏ ਨੇ, ਪਰ ਫੇਰ ਬੱਚਿਆਂ ਨਾਲ ਇਹ ਕੁਝ ਹੋ ਰਿਹਾ, ਇਹ ਬਹੁਤ ਮਾੜੀ ਗੱਲ ਆ। ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰੋ।